ਕੁਲਵੰਤ ਘਰੋਂ ਬਾਹਰ ਘੱਟ ਵੱਧ ਹੀ ਜਾਂਦਾ ਸੀ। ਉਹ ਆਪਣੇ ਆਪ ਨੂੰ ਮਨਜੀਤ ਦੇ ਪਿਆਰ ਵਿੱਚ ਡੋਬ ਕੇ ਬਾਕੀ ਸਭ ਕੁਝ ਭੁੱਲ ਜਾਣਾ ਚਾਹੁੰਦਾ ਸੀ। ਜਿੰਨਾ ਚਿਰ ਮਨਜੀਤ ਘਰ ਹੁੰਦੀ, ਕੁਲਵੰਤ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਉਹਦਾ ਮਨ ਪਰਚਾਉਣ ਦਾ ਯਤਨ ਕਰਦਾ ਰਹਿੰਦਾ। ਜਦ ਮਨਜੀਤ ਪੜ੍ਹਾਉਣ ਚਲੀ ਜਾਂਦੀ, ਉਹ ਅੰਦਰ ਲੰਮਾ ਪਿਆ ਕੋਈ ਨਾਵਲ ਪੜ੍ਹਦਾ ਰਹਿੰਦਾ। ਇੱਕ ਦਿਨ ਕੁਲਵੰਤ ਦਾ ਫਿਲਮ ਵੇਖਣ ਨੂੰ ਦਿਲ ਕੀਤਾ। ਉਹਨੇ ਮਨਜੀਤ ਨੂੰ ਨਾਲ ਚੱਲਣ ਵਾਸਤੇ ਕਿਹਾ। ਮਨਜੀਤ ਨੇ ਥੋੜ੍ਹਾ ਮੁਸਕਰਾ ਕੇ ਕਿਹਾ, ਲੜਕੀਆਂ ਦੇ ਇਮਤਿਹਾਨ ਸਿਰ 'ਤੇ ਨੇ, ਇਹਨਾਂ ਦਿਨਾਂ ਵਿੱਚ ਮੈਨੂੰ ਵਕਤ ਮਿਲਣਾ ਔਖਾ ਏ। ਤੁਸੀਂ ਵੇਖ ਆਓ, ਇਮਤਿਹਾਨ ਪਿੱਛੋਂ ਆਖੋਗੇ ਤਾਂ ਰੋਜ਼ ਚੱਲ ਫਿਰਿਆ ਕਰਾਂਗੀ। ਮਨਜੀਤ ਪੜ੍ਹਾਉਣ ਚਲੀ ਗਈ। ਥੋੜ੍ਹੇ ਚਿਰ ਪਿੱਛੋਂ ਕੁਲਵੰਤ ਵੀ ਤਿਆਰ ਹੋ ਕੇ ਚਲਾ ਗਿਆ। ਉਹ ਫਿਰਦਾ ਤੁਰਦਾ ਸਿਨੇਮਾ ਹਾਲ ਕੋਲ ਪਹੁੰਚਿਆ। ਅੱਗੇ ਦਰਸ਼ਨ ਤੇ ਗੁਰਸ਼ਰਨ ਦੋਵੇਂ ਭੈਣ ਭਰਾ ਖੜ੍ਹੇ ਦਿਸੇ। ਉਹਨਾਂ ਨੂੰ ਵੇਖਦੇ ਸਾਰ ਕੁਲਵੰਤ ਦਾ ਕਲੇਜਾ ਧੜਕਣ ਲੱਗ ਪਿਆ। ਉਹਨੇ ਨਜ਼ਰ ਬਚਾ ਕੇ ਉੱਥੋਂ ਖਿਸਕ ਜਾਣ ਦਾ ਚਾਰਾ ਕੀਤਾ, ਪਰ ਕਾਮਯਾਬ ਨਾ ਹੋਇਆ। ਗੁਰਸ਼ਰਨ ਨੇ ਵੇਖ ਕੇ ਆਵਾਜ਼ ਮਾਰ ਲਈ। ਫਿਰ ਕੁਲਵੰਤ ਕੀ ਕਰਦਾ, ਮਜਬੂਰਨ ਉਹਨੂੰ ਪੇਸ਼ ਹੋਣਾ ਪਿਆ। ਉਹ ਕੰਬਦੇ ਦਿਲ ਨੂੰ ਸੰਭਾਲਦਾ ਹੋਇਆ ਨੇੜੇ ਪੁੱਜਾ। ਮੱਲੋ ਮੱਲੀ ਮੁਸਕਰਾਉਣ ਦਾ ਯਤਨ ਕਰਦਿਆਂ ਉਹਨੇ ਗੁਰਸ਼ਰਨ ਨੂੰ ਜੱਫੀ ਪਾਈ। ਦੋਵੇਂ ਜਮਾਤੀ ਘੁੱਟ ਕੇ ਮਿਲੇ। ਤੂੰ ਤਾਂ ਯਾਰ ਸੁਪਨਾ ਹੋ ਗਿਆ ਏਂ, ਅਸਲੋਂ ਮੱਥੇ ਲੱਗਣੋਂ ਹੀ ਗਿਆ, ਗੁਰਸ਼ਰਨ ਨੇ ਗਲਵੱਕੜੀ ਛੱਡਦਿਆਂ ਕਿਹਾ। ਵੀਰ ਜੀ, ਇਹਨਾਂ ਦਾ ਅਜੇ ਇਮਤਿਹਾਨ ਨਹੀਂ ਨਾ ਮੁੱਕਾ, ਵਿਹਲੇ ਹੋ ਕੇ ਮਿਲਿਆ ਕਰਨਗੇ, ਦਰਸ਼ਨ ਨੇ ਕੋਲੋਂ ਵਿਅੰਗ ਨਾਲ ਕਿਹਾ। ਨਹੀਂ ਨਹੀਂ, ਮੈਂ ਇੱਕ ਹੋਰ ਉਲਝਣ ਵਿੱਚ ਫਸਿਆ ਰਿਹਾ ਹਾਂ, ਇਸ ਵਾਸਤੇ ਕਿਸੇ ਨੂੰ ਵੀ ਨਹੀਂ ਮਿਲ ਸਕਿਆ, ਕੁਲਵੰਤ ਨੇ ਉਜ਼ਰ ਪੇਸ਼ ਕੀਤਾ। ਜੀ ਹਾਂ, ਮੈਂ ਸਭ ਜਾਣਦੀ ਹਾਂ ਜਿਨ੍ਹਾਂ ਉਲਝਣਾਂ ਵਿੱਚ ਤੁਸੀਂ ਅੱਜ ਕੱਲ੍ਹ ਉਲਝੇ ਹੋਏ ਹੋ। ਮੈਥੋਂ ਕੋਈ ਭੁੱਲ ਏ? ਦਰਸ਼ਨ ਨੇ ਥੋੜ੍ਹਾ ਜਿਹਾ ਪਾਸਾ ਵੱਟ ਕੇ ਨਿਹੋਰੇ ਨਾਲ ਕਿਹਾ। ਹੈਂ, ਇਹਨੂੰ ਪਤਾ ਲੱਗ ਗਿਆ ਹੋਵੇ? ਕਿਹਨੇ ਦੱਸਿਆ ਹੋਵੇ ਇਹਨੂੰ? ਸਗੋਂ ਮਨਜੀਤ ਨੇ ਕਿਸੇ ਅੱਗੇ ਗੱਲ ਕਰ ਦਿੱਤੀ ਹੋਵੇ, ਫਿਰ ਮੈਂ ਕੀ ਉੱਤਰ ਦਿਆਂ? ਇਹਨੂੰ ਪਤਾ ਨਹੀਂ ਸੀ ਲੱਗਣਾ ਚਾਹੀਦਾ। ਸਾਨੂੰ ਅਗਲੇ ਦਿਨ ਹੀ ਇੱਥੋਂ ਚਲੇ ਜਾਣਾ ਚਾਹੀਦਾ ਸੀ। ਅਸੀਂ ਦੋਵੇਂ ਤਿਆਰ ਸਾਂ, ਪਰ ਗਿਆਨੀ ਦੇ ਇਮਤਿਹਾਨਾਂ ਨੇ ਪੁਆੜਾ ਪਾਇਆ। ਹੁਣ ਕਿਵੇਂ ਬਣੇ? ਸੋਚਦਿਆਂ ਸੋਚਦਿਆਂ ਕੁਲਵੰਤ ਦਾ ਰੰਗ ਉੱਡ ਗਿਆ। ਸਗੋਂ ਚੋਰੀ ਫੜੀ ਗਈ? ਬੋਲਦੇ ਨਹੀਂ ਜੇ? ਦਰਸ਼ਨ ਨੇ ਗਿਲੇ ਭਰੀਆਂ ਅੱਖਾਂ ਨਾਲ ਕੁਲਵੰਤ ਵੱਲੇ ਤੱਕਦਿਆਂ ਫਿਰ ਚੋਟ ਕੀਤੀ। ਕੁਲਵੰਤ ਦਾ ਦਿਲ ਵਧੇਰੇ ਧੜਕਣ ਲੱਗ ਪਿਆ। ਦਰਸ਼ਨ ਨੂੰ ਉਹਨਾਂ ਦੇ ਵਿਆਹ ਦਾ ਕੋਈ ਪਤਾ ਨਹੀਂ ਸੀ। ਉਹਨੇ ਸੁਭਾਵਿਕ ਹੀ ਰੋਹਬ ਪਾਉਣ ਵਾਸਤੇ ਕਿਹਾ ਸੀ, ਪਰ ਕੁਲਵੰਤ ਸਮਝ ਰਿਹਾ ਸੀ ਕਿ ਦਰਸ਼ਨ ਨੂੰ ਪਤਾ ਲੱਗ ਗਿਆ ਹੈ। ਉਹਦਾ ਹੌਸਲਾ ਨਹੀਂ ਸੀ ਪੈਂਦਾ ਉਤਾਂਹ ਅੱਖਾਂ ਚੁੱਕ ਕੇ ਵੇਖਣ ਦਾ। ਨਾ ਉਹਨੂੰ ਕੋਈ ਉੱਤਰ ਔੜਦਾ ਸੀ ਤੇ ਨਾ ਚੁੱਪ ਰਿਹਾਂ ਹੀ ਸਰਦਾ ਸੀ। ਉਹ ਥਿੜਕਦੀ ਸੁਰ ਵਿੱਚ ਬੋਲਿਆ, ਮੇਰਾ ਦਿਲ ਠੀਕ ਨਹੀਂ ਸੀ ਕੁਝ ਦਿਨਾਂ ਤੋਂ। ਕਿਉਂ? ਗੁਰਸ਼ਰਨ ਨੇ ਹੈਰਾਨੀ ਨਾਲ ਪੁੱਛਿਆ। ਕਿਸੇ ਪੁਰਾਣੀ ਯਾਦ ਨੇ ਕੁਝ ਕਾਰਨ ਪੈਦਾ ਹੋ ਜਾਣ ਕਰਕੇ ਬੜਾ ਮਾਰੂ ਅਸਰ ਕੀਤਾ ਏ। ਨਾਲੇ ਸਰੀਰ ਵੀ ਕੁਝ ਢਿੱਲਾ ਜਿਹਾ ਰਿਹਾ ਏ, ਕੁਲਵੰਤ ਨੇ ਬਹਾਨਾ ਸੋਚ ਲਿਆ ਸੀ। ਤੁਸਾਂ ਸਾਨੂੰ ਖ਼ਬਰ ਕਿਉਂ ਨਾ ਕੀਤੀ? ਗੁਰਸ਼ਰਨ ਦੀ ਆਵਾਜ਼ ਵਿੱਚ ਦੋਸਤਾਂ ਵਰਗਾ ਉਲਾਂਭਾ ਸੀ। ਅਸੀਂ ਇਹਨਾਂ ਦੇ ਕੀ ਲੱਗਦੇ ਸਾਂ, ਇਹ ਸਾਨੂੰ ਖ਼ਬਰ ਭੇਜਦੇ? ਦਰਸ਼ਨ ਦੀ ਗੱਲ ਵਿੱਚ ਹਜ਼ਾਰਾਂ ਗਿਲੇ ਭਰੇ ਹੋਏ ਸਨ।
ਨਹੀਂ, ਕੋਈ ਐਸੀ ਗੱਲ ਨਹੀਂ ਸੀ, ਐਵੇਂ ਜ਼ਰਾ। ਕੁਲਵੰਤ ਵਾਕ ਪੂਰਾ ਨਾ ਕਰ ਸਕਿਆ। ਬੇਜੀ ਤੈਨੂੰ ਰੋਜ਼ ਯਾਦ ਕਰਦੇ ਰਹਿੰਦੇ ਨੇ। ਅੱਜ ਵੀ ਉਹ ਆਂਹਦੇ ਸਨ, ਖ਼ਬਰੇ ਕੀ ਗੱਲ ਏ, ਕੁਲਵੰਤ ਕਈਆਂ ਦਿਨਾਂ ਤੋਂ ਆਇਆ ਨਹੀਂ। ਗੁਰਸ਼ਰਨ ਨੇ ਆਪਣੀ ਮਾਂ ਵੱਲੋਂ ਸ਼ਿਕਾਇਤ ਕੀਤੀ। ਜੇ ਮੈਂ ਨਹੀਂ ਆ ਸਕਿਆ ਤਾਂ ਤੂੰ ਵੀ ਕਿਹੜਾ ਆਇਆ ਏਂ? ਕੁਲਵੰਤ ਨੇ ਹੌਸਲਾ ਕਰਕੇ ਸਾਵਾਂ ਉਲਾਂਭਾ ਦਿੱਤਾ। ਮੈਂ ਤਾਂ ਉਸੇ ਦਿਨ ਦਾ ਬਾਹਰ ਗਿਆ ਹੋਇਆ ਸਾਂ। ਅਚਨਚੇਤ ਹੀ ਇੱਕ ਖਾਸ ਕੰਮ ਲਈ ਦਿੱਲੀ ਜਾਣਾ ਪੈ ਗਿਆ ਸੀ ਮੈਨੂੰ। ਅੱਛਾ, ਤੁਸੀਂ ਗੱਲਾਂ ਕਰੋ 2 ਮਿੰਟ ਤੇ ਮੈਂ ਟਿਕਟਾਂ ਲੈ ਆਵਾਂ। ਗੁਰਸ਼ਰਨ ਨੇ ਟਿਕਟਾਂ ਵਾਲੀ ਬਾਰੀ ਵੱਲ ਇਸ਼ਾਰਾ ਕਰਕੇ ਕਿਹਾ। ਦੋ ਟਿਕਟਾਂ ਹੀ ਲਿਆਉਣੀਆਂ, ਮੈਂ ਇੱਕ ਜ਼ਰੂਰੀ ਕੰਮ ਜਾ ਰਿਹਾ ਹਾਂ। ਕੁਲਵੰਤ ਨੇ ਮਜਬੂਰੀ ਜ਼ਾਹਰ ਕੀਤੀ। ਦਰਸ਼ਨ ਨੇ ਦੁਪੱਟੇ ਦੀ ਕੰਨੀ ਖੱਬੇ ਹੱਥ ਦੀ ਉਂਗਲ 'ਤੇ ਵਲੇਟਦਿਆਂ ਹੌਲੀ ਜਿਹੀ ਕਿਹਾ, ਸਗੋਂ ਮੈਥੋਂ ਡਰ ਕੇ ਤਾਂ ਨਹੀਂ ਜੇ ਨੱਸਦੇ? ਮੈਂ ਘਰ ਨੂੰ ਮੁੜ ਜਾਂਦੀ ਆਂ, ਤੁਸੀਂ ਦੋਵੇਂ ਵੇਖ ਆਓ। ਤੁਸਾਂ ਇੰਨੀਆਂ ਗੱਲਾਂ ਕਿੱਥੋਂ ਸਿੱਖ ਲਈਆਂ ਨੇ? ਤੁਹਾਥੋਂ। ਇੱਕ ਮੁਸਕਰਾਵੀਂ ਜਿਹੀ ਝਾਤ ਪਾ ਕੇ ਦਰਸ਼ਨ ਨੇ ਫਿਰ ਅੱਖਾਂ ਨੀਵੀਆਂ ਕਰ ਲਈਆਂ। ਮੈਥੋਂ? ਮੈਨੂੰ ਤਾਂ ਤੁਹਾਡੇ ਸਾਹਮਣੇ ਆ ਕੇ ਸਾਰੀਆਂ ਗੱਲਾਂ ਭੁੱਲ ਜਾਂਦੀਆਂ ਨੇ। ਜੀ ਹਾਂ, ਮੈਥੋਂ ਡਰਦੇ ਹੀ ਤੁਸੀਂ ਇੰਨੇ ਦਿਨ ਘਰ ਨਹੀਂ ਨਾ ਆਏ। ਭਲਾ ਮੈਂ ਤੁਹਾਡੀ ਕੁਛ ਨਹੀਂ ਲੱਗਦੀ ਤੇ ਤੁਸਾਂ ਬੇਜੀ ਨੂੰ ਵੀ ਮਿਲਣ ਨਹੀਂ ਸੀ ਆਉਣਾ? ਜੇ ਤੁਸੀਂ ਕੁਛ ਨਹੀਂ ਲੱਗਦੇ ਤਾਂ ਹੋਰ ਕੌਣ ਲੱਗਦਾ ਹੋਇਆ? ਫਿਰ ਤੁਸੀਂ ਆਏ ਕਿਉਂ ਨਹੀਂ? ਬੜੀਆਂ ਗੱਲਾਂ ਕਰਨ ਨੂੰ ਜੀਅ ਕਰਦਾ ਸੀ ਤੁਹਾਡੇ ਨਾਲ। ਰਾਤੀਂ ਬੇਜੀ ਪਿਤਾ ਜੀ ਨੂੰ ਕਹਿ ਰਹੇ ਸੀ। ਕੁਆਰੀ ਸ਼ਰਮ ਨੇ ਦਰਸ਼ਨ ਦੀ ਗੱਲ ਮੂੰਹ ਦੇ ਵਿੱਚੇ ਹੀ ਰੋਕ ਲਈ। ਕੀ ਕਹਿ ਰਹੇ ਸੀ? ਕੁਲਵੰਤ ਨੇ ਉਹਦਾ ਦਿਲ ਰੱਖਣ ਵਾਸਤੇ ਪੁੱਛਿਆ। ਉਹਦਾ ਆਪਣਾ ਦਿਲ ਭਾਵੇਂ ਡਰ ਨਾਲ ਕੰਬ ਰਿਹਾ ਸੀ। ਸਾਨੂੰ ਕੀ ਪਤਾ, ਭਲਕੇ ਆਓਗੇ ਤਾਂ ਆਪੇ ਪਤਾ ਲੱਗ ਜਾਏਗਾ। ਨਹੀਂ ਤਾਂ ਪਰਸੋਂ ਬੇਜੀ ਆਂਹਦੇ ਸੀ ਮੈਂ ਆਪ ਜਾਵਾਂਗੀ, ਉਹ ਤੁਹਾਡੀ ਭਰਜਾਈ ਨੂੰ ਮਿਲਣਾ ਚਾਹੁੰਦੇ ਨੇ। ਨਹੀਂ ਨਹੀਂ, ਮੈਂ ਆਪ ਹੀ ਉਹਨਾਂ ਨੂੰ ਮਿਲਾਂਗਾ। ਕੁਲਵੰਤ ਦੇ ਚਿਹਰੇ 'ਤੇ ਪਲੱਤਣ ਛਾ ਗਈ। ਤੁਹਾਡੀ ਭਰਜਾਈ ਨੂੰ ਮਿਲਣ ਤੋਂ ਤੁਹਾਨੂੰ ਕੋਈ ਇਤਰਾਜ਼ ਏ? ਤੁਹਾਡੀ ਭਰਜਾਈ ਨੂੰ ਮਿਲਣ ਤੋਂ ਤੁਹਾਨੂੰ ਕੋਈ ਇਤਰਾਜ਼ ਏ? ਦਰਸ਼ਨ ਨੇ ਜ਼ਰਾ ਹੈਰਾਨ ਹੋ ਕੇ ਪੁੱਛਿਆ। ਇਤਰਾਜ਼ ਕਿਸ ਗੱਲ ਦਾ? ਪਰ ਕੀ ਤੁਹਾਨੂੰ ਮੇਰੇ 'ਤੇ ਇਤਬਾਰ ਨਹੀਂ? ਤੁਹਾਡੇ 'ਤੇ ਇਤਬਾਰ ਨਹੀਂ ਤਾਂ ਹੋਰ ਕਿਸ ਉੱਤੇ ਕਰਾਂਗੀ? ਇਸਤਰੀ ਸਾਰੀ ਉਮਰ ਵਿੱਚ ਇੱਕੇ ਮਰਦ ਉੱਤੇ ਇਤਬਾਰ ਕਰਦੀ ਏ, ਉਹ ਅੱਗੋਂ ਭਾਵੇਂ ਨਿਭਾਵੇ ਭਾਵੇਂ ਤੋੜ ਜਾਵੇ। ਦਰਸ਼ਨ ਦੀ ਨਿਗਾਹ ਉਸ ਵੇਲੇ ਭਾਰਤੀ ਇਸਤਰੀ ਦੀ ਕਿਸਮਤ ਉੱਤੇ ਸੀ, ਜਿਸ ਦੀ ਡੋਰ ਰੱਬ ਦੇ ਥਾਂ ਮਰਦ ਦੇ ਹੱਥ ਵਿੱਚ ਹੈ। ਦਰਸ਼ਨ ਜੀ, ਮਿਲਿਆ ਹੋਇਆ ਦਿਲਾਂ ਨੂੰ ਤਕਦੀਰ ਵੀ ਨਹੀਂ ਨਿਖੇੜ ਸਕਦੀ। ਇਹ ਬੰਦਾ ਜਿਸ ਦਾ ਹੋ ਚੁੱਕਾ ਏ, ਉਸੇ ਦਾ ਰਹੇਗਾ। ਕੁਲਵੰਤ ਨੇ ਗੋਲ-ਮੋਲ ਸ਼ਬਦਾਂ ਵਿੱਚ ਭੋਲੀ-ਭਾਲੀ ਇਸਤਰੀ ਨੂੰ ਧੋਖਾ ਦੇ ਕੇ ਪਰਚਾ ਲਿਆ।
ਇੰਨੇ ਨੂੰ ਗੁਰਸ਼ਰਨ ਟਿਕਟਾਂ ਲੈ ਕੇ ਆ ਗਿਆ। ਕੁਲਵੰਤ ਨੇ ਪੱਲਾ ਛਡਾਉਣ ਲਈ ਕਾਹਲੇ ਪੈ ਕੇ ਉਹਦੇ ਵੱਲੇ ਹੱਥ ਵਧਾਉਂਦਿਆਂ ਕਿਹਾ, "ਚੰਗਾ, ਮੈਂ ਫਿਰ ਚੱਲਦਾਂ, ਭਲਕੇ ਮਿਲਾਂਗੇ।" "ਜੇ ਭਲਕੇ ਵੀ ਨਾ ਆਏ ਤਾਂ?" "ਤਾਂ ਇਹਨਾਂ ਦਾ ਨਾਂ ਝੂਠਿਆਂ ਵਿੱਚ ਲਿਖ ਛੱਡਾਂਗੇ।" ਦਰਸ਼ਨ ਦਾ ਛੱਡਿਆ ਹੋਇਆ ਅਧੂਰਾ ਵਾਕ ਗੁਰਸ਼ਰਨ ਨੇ ਪੂਰਾ ਕਰ ਦਿੱਤਾ। "ਜ਼ਰੂਰ, ਜ਼ਰੂਰ।" ਹੱਥ ਮਿਲਾ ਕੇ ਕੁਲਵੰਤ ਨੇ ਉੱਥੋਂ ਖਿਸਕਣ ਦੀ ਕੀਤੀ। ਕੁਲਵੰਤ ਨੀਵੀਂ ਪਾਈ ਘਰ ਨੂੰ ਤੁਰਿਆ ਜਾ ਰਿਹਾ ਸੀ। ਗੁਰਸ਼ਰਨ ਦੇ ਆਖਰੀ ਸ਼ਬਦ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਉਹ ਆਪਣੇ ਮਨ ਵਿੱਚ ਆਪ ਹੀ ਦੁਹਰਾ ਰਿਹਾ ਸੀ, ਇਹਦਾ ਨਾਂ ਝੂਠਿਆਂ ਵਿੱਚ ਲਿਖ ਛੱਡਾਂਗੇ। ਠੀਕ ਹੀ ਲਿਖ ਦੇਣਾ ਚਾਹੀਦਾ ਹੈ ਦਰਸ਼ਨ, ਮੈਂ ਤੇਰੇ ਵੱਲੋਂ ਝੂਠਾ ਪੈ ਗਿਆ ਹਾਂ। ਤੂੰ ਮੈਨੂੰ ਕਿੰਨਾ ਬੇਇਤਬਾਰਾ ਸਮਝੇਂਗੀ, ਪਰ ਅਫ਼ਸੋਸ, ਤੂੰ ਮੇਰੀਆਂ ਮਜਬੂਰੀਆਂ ਤੋਂ ਜਾਣੂ ਨਹੀਂ। ਤੇਰੇ ਨਾਲ ਦਗਾ ਹੋਇਆ ਹੈ, ਮੈਂ ਤੇਰਾ ਮੁਜਰਮ ਹਾਂ, ਪਰ ਮੇਰਾ ਗੁਨਾਹ ਮਾਫ਼ੀ ਯੋਗ ਜ਼ਰੂਰ ਹੈ। ਜਦ ਤੈਨੂੰ ਸਾਰੀ ਗੱਲ ਦਾ ਪਤਾ ਲੱਗੇਗਾ, ਤੇਰੇ ਮਨ ਉੱਤੇ ਕੀ ਗੁਜ਼ਰੇਗੀ, ਤੇਰੇ ਮਾਤਾ-ਪਿਤਾ ਦੇ ਦਿਲ 'ਤੇ ਕਿੰਨੀ ਸੱਟ ਵੱਜੇਗੀ। ਉਹ ਇਸ ਰਿਸ਼ਤੇ ਨੂੰ ਪੱਕਾ ਸਮਝੀ ਬੈਠੇ ਨੇ। ਉਸ ਦਿਨ ਬੇਜੀ ਨੇ ਸਾਫ਼ ਕਹਿ ਦਿੱਤਾ ਸੀ ਕਿ ਗੁਰਸ਼ਰਨ ਦੇ ਇਮਤਿਹਾਨ ਪਿੱਛੋਂ ਉਹ ਦਰਸ਼ਨ ਦਾ ਵਿਆਹ ਕਰ ਦੇਣਾ ਚਾਹੁੰਦੇ ਨੇ। ਗੁਰਸ਼ਰਨ ਦੇ ਇਮਤਿਹਾਨ ਦਾ ਅਰਥ ਮੇਰਾ ਇਮਤਿਹਾਨ ਹੀ ਸੀ। ਇੱਕ ਦਿਨ ਉਹਨਾਂ ਇਹ ਵੀ ਕਿਹਾ ਸੀ, "ਕੁਲਵੰਤ, ਮੈਂ ਤਾਂ ਤੈਨੂੰ ਆਪਣਾ ਪੁੱਤਰ ਬਣਾ ਲੈਣਾ ਚਾਹੁੰਦੀ ਆਂ, ਅੱਗੇ ਦਰਸ਼ਨ ਦੇ ਪਿਤਾ ਜੀ ਦੇ ਵਾਸੇ।" ਮੇਰੇ ਵੱਲੋਂ ਵੀ ਉਹਨਾਂ ਨੂੰ ਪੂਰਾ ਭਰੋਸਾ ਸੀ। ਦਰਸ਼ਨ ਤੇ ਮੈਂ ਆਪਸ ਵਿੱਚ ਕੌਲ ਕਰਾਰ ਵੀ ਕਰ ਚੁੱਕੇ ਸਾਂ। ਸਾਡੇ ਰਾਹ ਵਿੱਚ ਕੋਈ ਰੁਕਾਵਟ ਪਵੇਗੀ, ਅਸਾਂ ਕਦੇ ਨਹੀਂ ਸੀ ਸੋਚਿਆ, ਪਰ ਤਕਦੀਰ ਸਾਡੇ ਵੱਲੇ ਵੇਖ ਕੇ ਹੱਸ ਰਹੀ ਸੀ। ਅਚਨਚੇਤ ਹੀ ਜ਼ਿੰਦਗੀ ਵਿੱਚ ਇੱਕ ਅਜਿਹਾ ਦੁਰਾਹਾ ਆਇਆ ਕਿ ਜੀਵਨ ਦੀ ਸੇਧ ਬਦਲ ਗਈ। ਮਨਜੀਤ ਦੇ ਅਹਿਸਾਨਾਂ ਦੇ ਅਸਰ ਥੱਲੇ ਮੈਂ ਨਾਂਹ ਨਾ ਕਰ ਸਕਿਆ। ਉਹਦਾ ਇਸ ਵਿੱਚ ਕੋਈ ਦੋਸ਼ ਨਹੀਂ। ਉਹਦੀ ਭੁੱਖੀ ਜੁਆਨੀ ਵਿੱਚ ਅਜਿਹੀ ਖਾਹਸ਼ ਦਾ ਪੈਦਾ ਹੋਣਾ ਸੁਭਾਵਿਕ ਸੀ। ਇਸ ਕਾਰਨ ਮੈਂ ਉਸ ਨੂੰ ਲਾਲਚੀ ਨਹੀਂ ਕਹਿ ਸਕਦਾ। ਮੈਂ ਦਰਸ਼ਨ ਦੀ ਮੁਹੱਬਤ ਬਾਰੇ ਉਹਦੇ ਕੋਲ ਕਦੇ ਥੋੜ੍ਹਾ ਬਹੁਤਾ ਵੀ ਜ਼ਿਕਰ ਕੀਤਾ ਹੁੰਦਾ ਤਾਂ ਉਹ ਕਦੇ ਇਸ ਕੰਮ ਲਈ ਨਾ ਸੋਚਦੀ। ਉਹ ਧਰਤੀ ਦੇ ਵਾਸੀਆਂ ਤੋਂ ਬਹੁਤ ਉਚੇਰੀ ਹੈ। ਉਹ ਮੈਨੂੰ ਸੱਚੇ ਦਿਲੋਂ ਪਿਆਰ ਕਰਦੀ ਏ। ਮੈਂ ਜੋ ਕੁਝ ਕੀਤਾ ਏ, ਠੀਕ ਕੀਤਾ ਏ। ਮੈਨੂੰ ਆਪਣੀ ਕਰਨੀ ਉੱਤੇ ਪਛਤਾਵਾ ਨਹੀਂ, ਮਾਣ ਹੈ। ਸਿਰਫ਼ ਦਰਸ਼ਨ ਵੱਲੋਂ ਝੂਠਾ ਪੈਣ ਦਾ ਉਲਾਂਭਾ ਹੈ। ਬੱਸ ਉਹਦੇ ਰੂਬਰੂ ਹੋਣ ਤੋਂ ਬਚਣ ਲਈ ਕੋਈ ਢੰਗ ਸੋਚਣਾ ਚਾਹੀਦਾ ਏ। ਅਜਿਹੀਆਂ ਸੋਚਾਂ ਵਿੱਚ ਘਿਰਿਆ ਹੋਇਆ ਕੁਲਵੰਤ ਘਰ ਪਹੁੰਚਿਆ। ਮਨਜੀਤ ਅਜੇ ਕਾਲਜੋਂ ਆਈ ਨਹੀਂ ਸੀ। ਕੁਲਵੰਤ ਮੰਜੇ 'ਤੇ ਲੇਟ ਗਿਆ। ਉਲਟ-ਪੁਲਟ ਵਿਚਾਰਾਂ ਤੋਂ ਬਚਣ ਲਈ ਉਹਨੇ ਚਾਦਰ ਵਿੱਚ ਮੂੰਹ ਸਿਰ ਵਲ੍ਹੇਟ ਲਿਆ, ਪਰ ਉਹ ਆਪਣੇ ਯਤਨ ਵਿੱਚ ਸਫਲ ਨਾ ਹੋ ਸਕਿਆ। ਬੇਹੱਦ ਚਾਰਾ ਕਰਨ 'ਤੇ ਵੀ ਉਹ ਦਰਸ਼ਨ ਦੇ ਖ਼ਿਆਲਾਂ ਤੋਂ ਪੱਲਾ ਨਾ ਛੁਡਾ ਸਕਿਆ। ਸਮੇਂ-ਸਮੇਂ ਦਰਸ਼ਨ ਨਾਲ ਕੀਤੀਆਂ ਮੁਲਾਕਾਤਾਂ ਦੇ ਦ੍ਰਿਸ਼ ਉਹਦੀਆਂ ਮੀਟੀਆਂ ਹੋਈਆਂ ਅੱਖਾਂ ਦੇ ਸਾਹਮਣੇ ਘੁੰਮ ਰਹੇ ਸਨ। ਦਰਸ਼ਨ ਦੇ ਨਿੱਖਰੇ ਹੋਏ ਚਿਹਰੇ 'ਤੇ ਉਹਦੀ ਨਜ਼ਰ ਟਿਕੀ ਹੋਈ ਸੀ। ਦਰਸ਼ਨ ਦੇ ਕੋਮਲ ਬੁੱਲ੍ਹਾਂ 'ਤੇ ਮੁਸਕਰਾਹਟ ਤੇ ਅੱਧ ਖੁੱਲ੍ਹੀਆਂ ਅੱਖਾਂ ਵਿੱਚ ਹੰਝੂ ਉਹਨੂੰ ਸਾਫ਼ ਦਿਸ ਰਹੇ ਸਨ। ਇਸ ਨਜ਼ਾਰੇ ਤੋਂ ਉਹ ਘਬਰਾ ਗਿਆ। ਉਹ ਉਦਾਸ ਹੋ ਗਿਆ। ਮਨਜੀਤ ਨਿੱਤ ਨਾਲੋਂ ਜ਼ਰਾ ਦੇਰ ਨਾਲ ਪਰਤੀ। ਕੁਲਵੰਤ ਦੇ ਕਮਰੇ ਦਾ ਥੋੜ੍ਹਾ ਜਿਹਾ ਬੂਹਾ ਖੁੱਲ੍ਹਾ ਸੀ। ਅੰਦਰ ਹਨੇਰਾ ਸੀ। ਮਨਜੀਤ ਨੇ ਚਾਨਣ ਕਰਕੇ ਵੇਖਿਆ, ਕੁਲਵੰਤ ਚਾਦਰ ਤਾਣ ਕੇ ਲੰਮਾ ਪਿਆ ਹੋਇਆ ਸੀ। "ਖੇਲ ਵੇਖਣ ਨਹੀਂ ਗਏ? ਕਿਵੇਂ ਪਏ ਓ?" ਮਨਜੀਤ ਨੇ ਅੱਗੇ ਵਧਦਿਆਂ ਪੁੱਛਿਆ। ਕੁਲਵੰਤ ਖੰਘੂਰਾ ਮਾਰ ਕੇ ਮੂੰਹ ਤੋਂ ਕੱਪੜਾ ਲਾਹੁੰਦਾ ਹੋਇਆ ਬੋਲਿਆ, "ਐਵੇਂ ਜ਼ਰਾ ਸਿਰ ਚਕਰਾ ਰਿਹਾ ਸੀ।" "ਕਿਉਂ, ਕੀ ਗੱਲ ਹੋ ਗਈ?" ਮਨਜੀਤ ਮੰਜੇ 'ਤੇ ਬਹਿ ਕੇ ਉਹਦਾ ਸਿਰ ਨੱਪਣ ਲੱਗ ਪਈ। ਕੁਲਵੰਤ ਦਾ ਚਿਹਰਾ ਉਤਰਿਆ ਹੋਇਆ ਸੀ। ਕਿਸੇ ਗੁੱਝੀ ਪੀੜ ਦੇ ਉਦਾਸ ਪਰਛਾਵੇਂ ਉਹਦੀ ਨੁਹਾਰ ਉੱਤੇ ਛਾਏ ਹੋਏ ਸਨ। ਉਹ ਚੁੱਪ ਸੀ। "ਕੁਲਵੰਤ!" ਮਨਜੀਤ ਨੇ ਝੁਕ ਕੇ ਉਹਦੀਆਂ ਅੱਖਾਂ ਵਿੱਚ ਤੱਕਦਿਆਂ ਲਾਡ ਨਾਲ ਬੁਲਾਇਆ। "ਜੀ ਸਰਕਾਰ," ਕੁਲਵੰਤ ਨੇ ਮੁਸਕਰਾਉਣ ਦਾ ਸਾਂਗ ਭਰਦਿਆਂ ਕਿਹਾ, ਪਰ ਇੰਨਾ ਉਚੇਚ ਕਰਕੇ ਵੀ ਉਹ ਚਿਹਰੇ ਤੋਂ ਉਦਾਸੀ ਦੇ ਚਿੰਨ੍ਹ ਨਾ ਲੁਕਾ ਸਕਿਆ। "ਕੋਈ ਖਾਸ ਘਟਨਾ ਹੋਈ ਏ ਸਗੋਂ ਅੱਜ?" "ਨਹੀਂ।" ਕੁਲਵੰਤ ਉੱਠ ਕੇ ਬਹਿ ਗਿਆ। "ਫਿਰ ਇੰਨੇ ਉਦਾਸ ਕਿਉਂ ਹੋ?" "ਅਸਲ ਵਿੱਚ ਮੇਰਾ ਜੀਅ ਇੱਥੇ ਕਾਹਲਾ ਪੈ ਰਿਹਾ ਏ। ਤੁਸੀਂ ਆਖੋ ਤਾਂ ਮੈਂ ਭਲਕੇ ਪਿੰਡੋਂ ਹੋ ਆਵਾਂ?" "ਜਿਵੇਂ ਤੁਹਾਡੀ ਮਰਜ਼ੀ।" ਮਨਜੀਤ ਬੜੇ ਧਿਆਨ ਨਾਲ ਕੁਲਵੰਤ ਦੇ ਚਿਹਰੇ ਵੱਲ ਵੇਖ ਰਹੀ ਸੀ। ਉਹ ਕੁਲਵੰਤ ਦੀ ਉਦਾਸੀ ਦਾ ਕਾਰਨ ਪੂਰੇ ਵੇਰਵੇ ਨਾਲ ਪੁੱਛਣਾ ਚਾਹੁੰਦੀ ਸੀ, ਪਰ ਕੁਝ ਸੋਚ ਕੇ ਉਹ ਪੁੱਛ ਨਾ ਸਕੀ। ਉਹਦੇ ਦਿਲ ਵਿੱਚ ਆਈ, ਸਗੋਂ ਕੁਲਵੰਤ ਆਪਣੀ ਕੀਤੀ ਉੱਤੇ ਪਛਤਾ ਤਾਂ ਨਹੀਂ ਰਿਹਾ? ਉਦੋਂ ਉਹ ਜੋਸ਼ ਵਿੱਚ ਆ ਕੇ ਮੇਰਾ ਮਨ ਰੱਖਣ ਵਾਸਤੇ ਸਭ ਕੁਝ ਕਰ ਬੈਠਾ ਹੋਵੇ ਤੇ ਹੁਣ ਆਪਣੀ ਕਾਹਲੀ ਉੱਤੇ ਝੂਰਦਾ ਹੋਵੇ। ਆਖ਼ਰ ਮੇਰਾ ਹੰਢਿਆ ਹੋਇਆ ਜੋਬਨ ਉਹਦੀ ਚੜ੍ਹਦੀ ਜੁਆਨੀ ਦੀਆਂ ਖਾਹਿਸ਼ਾਂ ਨੂੰ ਸੰਤੁਸ਼ਟ ਤਾਂ ਨਹੀਂ ਨਾ ਕਰ ਸਕਦਾ। ਫਿਰ ਹੁਣ ਕੀ ਕੀਤਾ ਜਾਵੇ? ਕਿਤੇ ਮੇਰੇ ਪੱਲੇ ਉਮਰ ਭਰ ਦਾ ਝੋਰਾ ਹੀ ਨਾ ਰਹਿ ਜਾਵੇ। ਨਹੀਂ ਨਹੀਂ, ਮੈਂ ਅਜਿਹਾ ਨਹੀਂ ਹੋਣ ਦਿਆਂਗੀ। ਕੁਲਵੰਤ ਨੂੰ ਖੁਸ਼ ਕਰਨ ਬਦਲੇ ਭਾਵੇਂ ਕਿੰਨਾ ਵੀ ਉਚੇਚ ਕਰਨਾ ਪਵੇ, ਮੈਂ ਕਰਾਂਗੀ। ਮਨਜੀਤ ਨੇ ਰੋਮਾਂਟਿਕ ਨਾਵਲ ਦੀ ਨਾਇਕਾ ਵਾਂਗ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਲੋਕ-ਗੀਤ ਦੁਹਰਾਇਆ, "ਕੰਤ ਇਆਣੇ ਨੂੰ ਮੈਂ ਕਿਸ ਪੱਜ ਨਾਲ ਵਰਾਵਾਂ।" ਕਹਿੰਦਿਆਂ-ਕਹਿੰਦਿਆਂ ਉਹਨੇ ਕੁਲਵੰਤ ਦਾ ਮੱਥਾ ਚੁੰਮ ਲਿਆ। ਦੋਵੇਂ ਮੁਸਕਰਾ ਪਏ, ਪਰ ਦੋਹਾਂ ਦੀ ਮੁਸਕਰਾਹਟ ਉਦਾਸੀ ਦੇ ਪਰਦਿਆਂ ਓਹਲਿਓਂ ਝਾਕ ਰਹੀ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।